ਜੀ ਮੈਂ ਭਾਈ ਨਾਲ ਗੱਲ ਕਰ ਰਿਹਾ ਸੀ ਇੱਕ ਮਿੰਟ ਲੱਗਾ ਓਨੀ ਚਿਰ ਨੂੰ ਤੂੰ ਗੱਡੀ ਢੋ ਗਿਆ ਇੱਕ ਮਿੰਟ ਲੱਗਾ।
ਹੋ ਗਿਆ ਕਿਦਾਂ ਓਏ ਨਹੀਂ ਹੈਲੋ
ਭਾਜੀ ਇਹ ਬੰਦੇ ਕੋਲ ਲਾਇਸੈਂਸ ਨਹੀਂ ਹੈਗਾ ਆਪਣਾ, ਨਾ ਇਹਨੇ ਸੀਟ ਬੈਲਟ ਲਾਈ ਜੇ, ਉਲਟਾ ਇਹ ਮੇਰੀ ਗੱਡੀ ਢੋ। ਮੈਂ ਭਾਜੀ ਨਾਲ ਗੱਲ ਕਰਨ ਇੱਕ ਮਿੰਟ ਆ, ਇਹ ਢੋ ਕਰਨ ਦੇ ਬਾਅਦ ਹੂਟਰ ਵਜਾਇਆ ਇਹਨਾਂ ਨੇ। ਮੈਂ ਇੱਕ ਮਿੰਟ ਨਹੀਂ ਹੋਇਆ ਪੂਰੀ
ਕਰਕੇ ਉਟਰ ਮਾਰਨਾ ਕਿ
ਗੱਡੀ
ਮਾਰਕੀਟ ਗਵਾਹ ਜੇ
ਤੈਨੂੰ ਉਹਦੇ ਸੜਕ ਦੇ ਲੋਕ ਡੀਕਦੇ ਰਹਿਣਾ
ਗੱਡੀ ਤੁਹਾਡੀ ਕਿੱਥੇ ਲੱਗੀ ਸੀ
ਭਾਈ ਸੜਕ ਤੇ ਲਾਈ, ਮੈਂ ਭਾਈ ਨਾਲ ਉੱਤਰ ਕੇ ਸਾਈਡ ਤੇ ਗੱਲ ਕਰ ਰਿਹਾ ਸੀ, ਸੜਕ ਗੱਡੀ ਲੱਗ ਗਈ ਹੈਗਾ ਸੀ।
ਤੇ ਕੀ ਕਹਿੰਦੇ ਹੁਣ
ਠੀਕ ਆ, ਗੱਡੀ ਢੋ ਕਰਕੇ ਜ਼ਬਰਦਸਤੀ ਲੈ ਕੇ ਚੱਲੇ ਆ।
ਜਨਾਬ ਕੀ ਗੱਲ ਹੋਈ ਆ?
ਉਹ ਗੱਡੀ ਆ ਉਹ ਉੱਥੇ ਟੋਕ ਕੀਤੀ ਸਾਹਮਣੇ ਅਸੀਂ
ਇੱਧਰ
ਇਹਨੇ ਪਹਿਲਾਂ ਮੇਰੀ ਗੱਲ ਸੁਣੋ, ਮੈਂ ਹਰ ਚੀਜ਼ ਵਿਖਾਊਂਗਾ, ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ। ਮੈਂ 2500 ਰੁਪਈਆ ਦਰ ਦੂੰ, 1500 ਛੱਡੋ।
ਇੱਕ ਮਿੰਟ ਸਰ ਤੁਸੀਂ ਦੱਸੋ ਕੀ ਗੱਲ ਹੋਈ ਹੁਣ ਤੁਸੀਂ?
ਇਹਦਾ ਲਾਇਸੈਂਸ ਚੈੱਕ ਕਰੋ ਤੇ ਫਿਰ ਇਹਦੇ ਇਹਦੇ ਬਾਅਦ
ਗੱਡੀ ਇਹਨੇ ਉਹ ਗਲਤ ਖੜੀ ਸੀ ਰੋਂਗ ਪਾਰਕ ਜੋ ਉੱਥੋਂ ਚੁੱਕੀ ਅਸੀਂ, ਠੀਕ ਹੈ ਨਾ?
ਹਾਂ ਐਵੇਂ ਕਿੱਦਾਂ ਲੈ ਜਾਣਗੇ ਗੱਡੀ ਵੇ
ਤੇ ਇਹ ਭਾਈ ਪਰ ਹੋਈ ਜਾਂਦਾ ਕਿ ਇੱਥੇ ਫਾਈਨ ਕਰਾਉਣਾ ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ ਕੇ ਫਾਈਨ ਪੇ ਕਰਕੇ। ਆਹ ਗੱਲ ਹੀ ਕਦੀ ਗੱਡੀ ਰੱਖੇ ਹੁੰਦਾ ਕਦੀ ਗੱਡੀ ਦੇ ਲੰਮੇ ਪੈਂਦਾ ਅੱਗੇ।
ਭਾਈ ਫਾਈਨ ਮੈਂ ਕਰਨ ਲਈ ਤਿਆਰ ਆ ਮੈਂ ਫਾਈਨ ਦੇਣ ਲਈ ਤਿਆਰ ਆ, ਠੀਕ ਹੈ? ਮੈਂ ਗਲਤ ਆ, ਅਗਰ ਇਹ ਸਹੀ ਆ ਨਾ, ਇਹ ਸਹੀ ਆ ਤੇ ਮੈਂ ਫਾਈਨ ਦੇਣ ਲਈ ਤਿਆਰ ਆ। ਇਹਦਾ ਲਾਇਸੈਂਸ ਵਿਖਾ ਦੇ ਵੇ ਵੀਰ ਮੇਰਾ, ਲਾਇਸੈਂਸ ਇਹਦਾ ਵੇਖ ਲਓ। ਮੈਂ ਗੱਡੀ ਜਿੱਥੇ ਕਹਿਣਗੇ ਉੱਥੋਂ ਲੈ ਲਾਂਗਾ। ਆਹੋ, ਇਹਨੂੰ ਕਹ ਲਾਇਸੈਂਸ ਚੈੱਕ ਕਰਾ, ਆਪਣੀ ਸੀਟ ਬੈਲਟ ਵਿਖਾ।
ਕੀ ਨਾਮ ਹੈ ਤੇ ਕੀ ਇਹ- ਇੱਕ ਮਿੰਟ
ਸੀਟ ਬੈਲਟ ਲਾਈ ਆ?
ਗੱਡੀ ਇਹਨੇ ਉਹ ਸਾਹਮਣੇ ਗਲਤ ਜਗ੍ਹਾ ਲਾਈ ਅਸੀਂ ਪਾਰ ਕੀਤੀ ਆ ਇਹ ਅੱਗੋਂ ਗੱਡੀ ਸਾਡੀ ਗੱਡੀ ਦੀ ਚਾਬੀ ਕੱਢਦਾ ਗੱਡੀ
ਲਈ ਨਹੀਂ ਆ ਤੇਰੇ ਦੇ ਲਾਇਸੈਂਸ ਤੂੰ ਲਾਇਸੈਂਸ ਲੈ ਤੂੰ ਕੰਪਲੇਂਟ ਕਰਦਾ ਤੂੰ ਗੱਡੀ ਉਤਾਰ ਤੂੰ ਫਿਰ ਵੀ ਤੂੰ
ਹੈਗਾ ਮੇਰੇ ਕੋਲ ਸਾਰਾ ਕੁਝ ਹੈਗਾ
ਦਿਖਾਣਾ ਫਿਰ ਸਾਰੀ ਪਬਲਿਕ ਤੇ ਦਿਖਾ
ਕੰਪਲੇਂਟ ਕਰਦੀ ਹੈ ਕਹਿੰਦਾ ਕੰਪਲੇਂਟ ਕਰਦੀ, ਮੇਰੀ ਗੱਡੀ ਤੂੰ ਇੱਥੇ ਲਾ ਤੇ ਜਾ ਮੇਰੀ ਕੰਪਲੇਂਟ ਕਰਦੇ ਫਿਰ ਵੇਖਦਾ ਮੈਂ
ਸਾਰੀ ਪਬਲਿਕ ਤੇ ਦਿਖਾ ਤੇਰਾ ਲਾਇਸੈਂਸ ਕਿੱਥੇ ਆ?
ਸਾਡੇ ਲਾਇਸੈਂਸ ਭਾਈ ਜਮਾ ਹੋਏ ਆ
ਨਾ ਇਹਦੇ ਕੋਲ ਲਾਇਸੈਂਸ ਤੁਹਾਡਾ ਲਾਇਸੈਂਸ ਕਿਹੜਾ ਚ
ਨਹੀਂ ਜਮਾ ਕਦੋਂ ਹੋਇਆ ਸਾਡੇ
ਜਮਾ ਵਾ
ਕੌਣ ਜਮਾ ਕਰਦਾ
ਵੀ
ਆਹ ਵੇਖੋ ਤੁਸੀਂ ਲਾਇਸੈਂਸ ਚੈੱਕ ਕਰੋ
ਕੌਣ ਜਮਾ ਕਰਦਾ?
ਫਿਰ ਸਾਡੇ ਵੀ ਸਾਡੇ ਵੀ
ਆਹ ਵੇਖੋ
ਕੌਣ ਜਮਾ
ਜਮਾ ਗਏ ਸਾਡੇ ਵੀ
ਤੁਹਾਨੂੰ ਲਾਇਸੈਂਸ ਦਿਖਾਉਣਾ
ਕਰਦਾ ਤੂੰ
ਜਮਾ ਗਏ
ਵਾ ਇਹ ਕਿਹੜੀ ਗੱਲ ਆ ਮੈਂ ਤੇ ਲਾਇਸੈਂਸ ਮੰਗਿਆ ਨਹੀਂ ਮੈਂ ਤੇ
ਲਾਇਸੈਂਸ ਤੂੰ ਲਾਇਸੈਂਸ ਵਿਖਾ ਮੌਕੇ ਤੇ।
ਫਿਰ ਤੂੰ ਗੱਡੀ
ਲਾਇਸੈਂਸ ਮੰਗਿਆ ਨਹੀਂ ਹੈਲੋ ਲਾਇਸੈਂਸ ਵੇਖੋ ਤੁਸੀਂ
ਤੂੰ ਲਾਇਸੈਂਸ ਤੂੰ ਗੱਡੀ ਤੇ ਬੈਠਾ ਕਿਵੇਂ ਫਿਰ? ਤੂੰ ਬੇ ਗੱਡੀ ਤੇ ਬੈਠਿਆ ਥੋ ਅਥਾਰਟੀ ਨਹੀਂ ਹੈਗੀ ਤੇਰੇ ਕੋਲ ਹੈ?
ਗੱਡੀ ਕਿਹੜੀ ਹੈ ਪਿੱਛੇ ਕਰ ਦੇ ਗੱਡੀ ਬਹੁਤ ਆ।
ਗੱਲ ਇਹ ਹੋਈ ਭਾਜੀ, ਅਸੀਂ ਉੱਥੋਂ ਗੱਡੀ ਚੁੱਕੀ ਆ, ਠੀਕ ਆ? ਮੈਂ ਵੀਰ ਨੂੰ ਬੜੇ ਪਿਆਰ ਨਾਲ ਕਿਹਾ ਮੈਂ ਕਿਹਾ ਭਾਜੀ ਇੱਥੇ 1000 ਰੁਪਏ ਦਾ ਔਨ the ਸਪੋਰਟ ਆ, ਉੱਥੇ 1500 ਦਾ ਜੇ।
ਇਹ ਕਿੱਦਾਂ ਭਾਈ ਲੈ ਯਾਰ ਗੱਡੀ ਤੁਸੀਂ ਹੈਂ? ਧੱਕਾ ਹੈ?
ਮੈਂ ਜੇ ਇੱਥੇ ਕਰਾਉਣਾ ਇੱਥੇ ਕਰਾ ਲਓ। ਇਹ ਵੀਰ ਨੇ ਚਾਬੀ ਕੱਢੀ ਗੱਡੀ, ਦੱਸੋ ਅਥਾਰਟੀ ਹੈਗੀ ਚਾਬੀ ਕੱਢਣ ਦੀ ਭਾਜੀ
ਇਹਨੂੰ ਚਾਬੀ ਕੱਢਣ
ਭਾਈ ਅਥਾਰਟੀ
ਦੋ ਮਿੰਟ ਤੁਸੀਂ ਬੋਲਿਆ ਨਾ
ਜਿੱਥੇ ਕਿਹੜੇ ਹੱਥੀ ਪੈਣ ਡਿਆ ਉਹਦੇ
ਅੱਛਾ
ਤੁਸੀਂ ਬੋਲਣ ਇੱਕ ਹੱਥੀ ਪੈਣ ਦਿਆ, ਠੀਕ ਆ? ਇਹ ਕਹਿੰਦਾ ਸੀਟ ਬੈਲਟ ਨਹੀਂ। ਭਾਜੀ ਤੁਹਾਨੂੰ ਵੀ ਪਤਾ ਵੀ ਦਿਹਾੜੀ 'ਚ 20 ਰਾਹੀਂ ਉਤਰਨਾ ਚੜਨਾ। ਭਾਜੀ 20 ਵਾਲਾ ਬੈਲਟ ਲਾਵਾਂਗੇ ਤੇ ਲਾਵਾਂਗੇ, ਤੁਸੀਂ ਇਹ ਦੱਸੋ।
ਇੱਕ ਨਾ ਤੇ ਉਤਰਨਾ ਗੱਡੀ ਚੜ੍ਹਨਾ
ਇਹ ਕਹਿੰਦੇ ਪਹਿਲਾਂ ਲਾਇਸੈਂਸ
ਲਾਇਸੈਂਸ ਵਿਖਾ ਦੇ ਵੀਰ ਮੇਰਾ, ਲਾਇਸੈਂਸ ਵਿਖਾ ਦੇ।
ਉਹ ਵੀਰ ਮੇਰਿਆ ਖਲੋ ਤੇ ਜਾ ਯਾਰ, ਗੱਲ ਕਰਨ
ਤੈਨੂੰ
ਆਹੋ ਬੈਲਟ ਤਾਂ ਲਾਣੀ ਪੈਣੀ ਹੈ।
ਦੇ ਆਣਾ। ਐਵੇਂ
ਮੈਂ 50 ਵਾਰੀ ਉਤਰੂਗਾ, 50 ਵਾਰੀ ਚੜੂੰਗਾ, ਮੈਨੂੰ ਤੇ ਸੀਟ ਬੈਲਟ ਲਾਣੀ ਪੈਣੀ ਜਦੋਂ ਮੈਨੂੰ ਲਾਣੀ ਪੈਣੀ ਤੈਨੂੰ ਕਿਉਂ ਨਹੀਂ ਲਾਣੀ ਪੈਣੀ?
ਅੱਛ- ਤੇ ਤੂੰ ਗੱਡੀ ਰਾਹ ਚ ਲਾ ਦੇ ਗੱਡੀ ਰਾਹ ਚ ਲਾ ਦੇ।
ਤੈਨੂੰ ਕੋਈ ਅਥਾਰਟੀ ਤਾਂ ਤੂੰ ਮੇਰੀ ਗੱਡੀ ਢੋ ਕਰ ਲੇਗਾ ਮੈਂ ਗੱਲ ਕਰਨ ਦੇ ਬਿਨਾ
ਕਾਨੂੰਨ ਸਭ ਲਈ ਇੱਕੋ ਹੀ ਹੈ
ਕਾਨੂੰਨ ਤਾਂ ਸਾਰਿਆਂ ਦਾ ਇੱਕੋ ਹੈ ਕਾਨੂੰਨ ਵੱਖਰਾ ਵੱਖਰਾ ਨਹੀਂ ਹੋ ਸਕਦਾ ਕਾਨੂੰਨ
ਹੈ ਕਾਨੂੰਨ ਤੇਰੇ ਲਈ ਵੱਖਰਾ
ਤੂੰ ਕਹਿੰਦੇ ਕਿ ਗੱਡੀ ਰਾਹ ਚਲਾ ਦੇ
ਸਾਰਿਆਂ ਦਾ ਇੱਕੋ ਹੈ।
ਹੈ
ਤੂੰ ਸੀਟ ਬੈਲਟ ਨਾ ਪਾ।
ਤੁਸੀਂ ਆਫੀਸਰ ਮੌਕੇ ਤੇ ਕੀ ਹੈਗਾ ਪੂਰਾ ਮਾਮਲਾ?
ਸੀਟ ਬੈਲਟ ਨਾ ਲਾ ਮੈਂ ਗੱਡੀ ਲਾ।